ਸਿਹਤ ਸੇਵਾਵਾਂ ਦੇ ਖੇਤਰ ਵਿੱਚ SPS ਹਸਪਤਾਲ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ SPS ਹਸਪਤਾਲ ਵੱਲੋਂ ਸਮਰਾਲਾ ਵਿਖੇ SPS ਕਲੀਨਿਕਸ ਖੋਲ੍ਹਿਆ ਗਿਆ ਹੈ, ਜਿਸ ਦਾ ਉਦਘਾਟਨ MD ਜੈ ਸਿੰਘ ਸੰਧੂ ਨੇ ਕੀਤਾ। ਮਰੀਜ਼ਾਂ ਤੇ ਸਟਾਫ ਦੀ ਸੁੱਖ ਸ਼ਾਂਤੀ ਲਈ ਅਰਦਾਸ ਸੂਬਾ ਬਲਵਿੰਦਰ ਸਿੰਘ ਚੱਲ ਨੇ ਕੀਤੀ। MD ਜੈ ਸਿੰਘ ਸੰਧੂ ਨੇ ਦੱਸਿਆ ਕਿ SPS ਹਸਪਤਾਲ ਮਰੀਜ਼ਾਂ ਨੂੰ ਅੰਤਰਰਾਸ਼ਟਰੀ ਪੱਧਰ ਦੀਆਂ ਸਿਹਤ ਸੇਵਾਵਾਂ ਦੇਣ ਲਈ ਵਚਨਬੱਧ ਹੈ। ਸਮਰਾਲਾ ਵਿੱਚ ਖੁੱਲ੍ਹੇ ਇਸ ਕਲੀਨਿਕਸ ਵਿੱਚ ਮੈਡੀਸਨ ਦੇ ਡਾਕਟਰ ਗੁਰਵਿੰਦਰ ਵਿਰਕ ਤੇ ਔਰਤਾਂ ਦੇ ਰੋਗਾਂ ਦੇ ਮਾਹਿਰ ਡਾਕਟਰ ਪੂਨਮ ਚੌਹਾਨ ਸੇਵਾਵਾਂ ਦੇਣਗੇ ਤੇ OPD ਉੱਪਰ 50% ਛੂਟ ਕੀਤੀ ਗਈ ਹੈ। COO Joginder ਨਾਥ ਵਧਿਆ ਨੇ ਦੱਸਿਆ ਕਿ ਇਸ ਕਲੀਨਿਕ ਵਿੱਚ day care service, pharmacy, lab ਤੇ ਡਾਇਲਿਸਿਸ ਦੀ ਸੇਵਾ ਆਰੰਭ ਕੀਤੀ ਗਈ ਹੈ। ਇਸ ਮੌਕੇ MD ਜੈ ਸਿੰਘ ਸੰਧੂ ਨੇ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ GL Awasthi, doctor Katyal, doctor Ravninder Kuka, ਕਾਕਾ ਯੁਵਰਾਜ ਸੰਧੂ, ਡਾਕਟਰ ਸ਼ਿਵਾਨੀ ਟੰਡਨ, ਡਾਕਟਰ ਕਨਵ ਕੌਸ਼ਲ, ਡਾਕਟਰ ਆਨੰਦ, ਤੇਜਦੀਪ ਰੰਧਾਵਾ, ਸਾਬਕਾ ਵਿਧਾਇਕ ਅਮਰੀਕ ਢਿੱਲੋਂ, ਗੈਰੀ ਕੰਗ, ਮਨਕੰਵਰ ਮਾਨ, ਰਮਨ ਸੇਖੋਂ, ਸਰਬਜੀਤ ਡਾਬਾ ਤੇ PRO Lakhvir Baddowal ਮੌਜੂਦ ਸਨ।
ਸਮਰਾਲਾ ਵਿਖੇ ਇੱਥੋਂ ਦੀ ਪਬਲਿਕ ਵਾਸਤੇ ਸਰਵਿਸਿਜ਼ ਵਾਸਤੇ ਜੀ OPD clinic, day care clinic ਤੇ ਸਾਡੇ ਸੁਪਰ ਸਪੈਸ਼ਲਿਸਟ ਵੀ ਆਉਣਗੇ। ਸਾਡੇ MD medicine ਵੀ ਇੱਥੇ ਹੈਗੇ ਨੇ ਜੀ ਤੇ ਫਾਰਮੇਸੀ ਵੀ ਹੈਗੀ ਹੈ। ਸੋ ਆਲ ਵਨ ਰੂਫ ਦੇ under all kind of consultation, super speciality consultations ਵੀ ਮਿਲ ਸਕਦੀਆਂ ਨੇ। ਸੋ ਇਸ ਕਰਕੇ ਇਸ ਲੋਕਲ ਪਬਲਿਕ ਦੀ ਸਹਾਇਤਾ ਵਾਸਤੇ ਤੇ ਇਹ OPD clinic ਅਸੀਂ ਇੱਥੇ ਸਮਰਾਲੇ ਵਿਖੇ ਖੋਲ੍ਹਿਆ ਜੀ। ਡਾਕਟਰ ਗੁਰਵਿੰਦਰ ਇੱਥੇ ਹੀ ਬੈਠਦੇ ਨੇ ਤੇ ਸਾਰੀਆਂ ਸਰਵਿਸਿਜ਼ ਅਵੇਲੇਬਲ ਨੇ।
नमस्कार, मेरा नाम योगेंद्र अवधिया है, CEO SPS hospitals. आज हमने समराला नगर में SPS clinic का उद्घाटन किया है। हमने यहाँ SPS clinic की सेवाएं स्टार्ट की हैं समराला के नागरिकों के लिए। मैं आप सबसे बताना चाहूँगा कि समराला में SPS clinic में क्या क्या फैसिलिटीज़ अवेलेबल हैं। हमने एक मल्टी स्पेशलिटी OPD start की है along with day care services, dialysis, pharmacy, lab services and other life saving needs are available over here. मैं समराला नागरिकों से अनुरोध करूंगा कि इस क्लिनिक का ज़्यादा से ज़्यादा लाभ लें, because SPS Hospital believes in giving quality health care to all the patients and all the community members. बहुत बहुत धन्यवाद, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ doctor Gurvinder Singh Virk, senior consultant medicine department ਵਿੱਚ SPS hospital ਵਿੱਚ ਸੇਵਾ ਨਿਭਾ ਰਿਹਾ ਜੀ। ਅੱਜ ਆਪਾਂ ਸਮਰਾਲਾ ਵਿਖੇ ਆਪਣੀ ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਦੀ ਸ਼ਾਖਾ ਖੋਲ੍ਹ ਰਹੇ ਹਾਂ ਜੀ ਨਵੀਂ। ਇਸ ਦੇ ਵਿੱਚ ਅਸੀਂ ਮੈਡੀਸਨ ਡਿਪਾਰਟਮੈਂਟ ਔਰ ਗਾਇਨੀ ਅਤੇ ਪੀਡਸ ਡਿਪਾਰਟਮੈਂਟ ਨੂੰ ਇੱਥੇ ਸਟਾਰਟ ਕਰ ਰਹੇ ਹਾਂ ਹਾਲੇ, ਅਤੇ ਹੌਲੀ ਹੌਲੀ ਅਸੀਂ ਇੱਥੇ ਆਪਣੀਆਂ ਅੱਗੇ ਸੁਪਰ ਸਪੈਸ਼ਲਿਟੀਜ਼ ਵੀ ਇੱਥੇ ਐਡ ਕਰਾਂਗੇ। ਤਾਂ ਇੱਥੇ ਮੈਂ ਸਵੇਰੇ 11 ਵਜੇ ਤੋਂ 4 ਵਜੇ ਤੱਕ ਇੱਥੇ ਸੇਵਾ ਨਿਭਾਵਾਂਗਾ ਜੀ। ਔਰ ਇੱਥੇ ਅਸੀਂ ਹਰ ਤਰ੍ਹਾਂ ਦੇ ਮੈਡੀਸਨ ਦੇ ਮਰੀਜ਼, ਜਿਵੇਂ ਕਿ ਬੁਖਾਰ ਦੇ ਹੋ ਗਏ, ਮਲੇਰੀਆ, ਡੇਂਗੂ, ਟਾਈਫਾਇਡ, ਕੋਈ ਜਿਵੇਂ ਫਸਟ ਏਡ ਕਿਸੇ ਨੂੰ ਦੇਣੀ ਆ, ਜਿਵੇਂ ਫਸਟ ਏਡ ਕੋਈ ਦਿਲ ਦਾ ਮਰੀਜ਼ ਆ ਗਿਆ, ਉਹਨੂੰ ਫਸਟ ਏਡ ਦੇ ਕੇ ਇੱਥੋਂ ਅਸੀਂ ਆਪਾਂ ਰੈਫਰ ਆਪਣੇ ਵੱਡੇ ਹਸਪੀਟਲ ਭੇਜ ਸਕਦੇ ਹਾਂ ਲੁਧਿਆਣੇ। ਨਾਲ ਹੀ ਕਿਵੇਂ ਕੋਈ ਸਪਰੇਅ ਦਾ ਆ ਗਿਆ, ਕੋਈ ਹੋਰ ਪੇਸ਼ੈਂਟ ਜਿਹੜੇ ਓਵਰ ਡੋਜ਼ ਵਾਲੇ ਆ, ਉਹਨਾਂ ਨੂੰ ਅਸੀਂ ਇੱਥੇ ਸਟੇਬਲ ਕਰਾਂਗੇ। ਸਟੇਬਲ ਜੀ, ਇੱਥੇ ਅਸੀਂ ਡਿਸਕਾਊਂਟ 50% ਡਿਸਕਾਊਂਟ ਰੱਖਿਆ ਤੇ ਲੈਬੋਰਟਰੀ ਦੇ ਟੈਸਟਾਂ ਦੇ ਉੱਪਰ ਵੀ ਕੁਝ ਡਿਸਕਾਊਂਟ ਹੈਗਾ ਸਾਡਾ, ਔਰ ਨਾਲ ਹੀ ਅਸੀਂ ਜਿਹੜੀ ਫਾਰਮੇਸੀ ਓਪਨ ਕਰ ਰਹੇ ਹਾਂ, ਇੱਥੇ ਦਵਾਈਆਂ ਦਾ ਸਟਾਰਟ ਕੀਤਾ, ਤਾਂ ਉਹਦੇ ਵਿੱਚ ਵੀ ਅਸੀਂ ਡਿਸਕਾਊਂਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਪੂਨਮ ਚੌਹਾਨ ਹੈ। ਮੈਂ ਇਸਤਰੀ ਰੋਗ ਵਿਸ਼ੇਸ਼ੱਗ ਤੇ MS gynae doctor ਹਾਂ ਇੱਥੇ ਸਮਰਾਲੇ, ਤੇ ਕੱਲ 10 ਨਵੰਬਰ ਤੋਂ ਮੇਰੀ ਸਰਵਿਸਿਜ਼ ਇੱਥੇ ਸ਼ੁਰੂ ਹੋਣਗੀਆਂ, ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ। ਇਹਦੇ ਵਿੱਚ ਤੁਹਾਨੂੰ ਕੋਈ ਵੀ ਕਿਸੇ ਵੀ ਲੇਡੀ ਨੂੰ ਪ੍ਰੋਬਲਮ ਹੈ, ਕੋਈ ਗਾਇਨਾਕੋਲੋਜੀਕਲ ਰਿਲੇਟਡ ਕੀ ਡਿਸਚਾਰਜ ਦੀ ਪ੍ਰੋਬਲਮ ਹੈ, ਕੋਈ ਹਾਈ ਰਿਸਕ ਪ੍ਰੈਗਨੈਂਸੀ ਹੈ, ਕਿਸੇ ਦੇ ਕੋਈ ਸਿਸਟ ਹੈ ਜਾਂ ਕੁਝ ਵੀ ਪ੍ਰੋਬਲਮ ਹੈ ਗਾਇਨੀ ਰਿਲੇਟਡ, ਉਹ ਆਪਾਂ ਇੱਥੇ ਸੋਲਵ ਕਰਾਂਗੇ। ਐਂਡ ਜੋ ਵੀ ਅਗਰ ਸਰਜੀਕਲ ਪਾਰਟ ਰਿਕੁਆਇਰਡ ਹੋਏਗਾ, ਉਹ ਆਪਾਂ SPS hospital ਲੁਧਿਆਣੇ ਲੈ ਕੇ ਜਾਵਾਂਗੇ।
ਸਤਿਗੁਰੂ ਉਦੈ ਸਿੰਘ ਦੀ ਆਸ਼ੀਰਵਾਦ ਦੇ ਨਾਲ ਸਮਰਾਲੇ ਜਿਹੜਾ ਮੈਡੀਕਲ ਹਸਪੀਟਲ ਖੋਲ੍ਹਿਆ ਗਿਆ, ਮੈਂ ਇਸ ਮੌਕੇ ਉੱਤੇ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਅਤੇ ਨਾਲੇ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਹਸਪੀਟਲ ਚੜ੍ਹਦੀਆਂ ਕਲਾਂ 'ਚ ਰਹੇ ਔਰ ਸੱਚੇ ਪਾਤਸ਼ਾਹ ਦੀ ਆਸ਼ੀਰਵਾਦ ਰਹੇ ਔਰ ਜਿੰਨੇ ਮਰੀਜ਼ ਆਉਣ ਇੱਥੇ ਸਭ ਠੀਕ ਹੋ ਕੇ ਜਾਣ।